ਭਾਨੇ ਦੀ ਜ਼ਮਾਨਤ ਦੀ ਧਰਾਤਲ ਨੂੰ ਜਿਹੜੇ ਕੇਸ ਨੇ ਮਜ਼ਬੂਤ ਕੀਤਾ, ਉਹ ਕੇਸ ਆ ਅਮਰਜੀਤ ਕੌਰ ਮਹਿਲ ਕਲਾਂ ਦਾ। ਇੱਕ ਕਰੋੜ ਪੰਦਰਾਂ ਲੱਖ ਦੀ ਠੱਗੀ ਜਿਹੜੀ ਇੰਦਰਜੀਤ ਕੌਰ ਨੇ ਮਾਰੀ ਸੀ, ਉਹ ਸਾਰੇ ਜਿਹੜੇ ਸਬੂਤ ਆ ਇਸ ਵਕਤ ਸਾਡੇ ਹੱਥ ਦੇ ਵਿੱਚ ਨੇ। ਹੈਲੋ, ਹਾਂਜੀ, ਇੰਦਰਜੀਤ ਕੌਰ ਜੀ ਬੋਲ ਰਹੇ ਨੇ?
ਹਾਂਜੀ। ਸਾਡੇ ਕੋਲੋਂ ਸਾਰਾ ਪੈਸਾ ਇਹਨੇ ਪਹਿਲਾਂ ਹੀ ਲੈ ਲਿਆ ਸੀ ਵੀ ਮੈਂ ਅਮਰੀਕਾ ਭੇਜੂੰਗੀ, ਟਿਕਟਾਂ ਦੇ ਪੈਸੇ ਵੀ ਬਕਾਇਦਾ ਲਏ ਹੋਏ ਸੀ ਇਹਨੇ ਸਾਡੇ ਤੋਂ।
ਹੂੰ ਜਿਹੜੇ ਪੈਸੇ ਤੁਹਾਡੇ ਵਾਪਸ ਨਹੀਂ ਹੋ ਰਹੇ ਜਾਂ ਇਹ ਧੋਖਾਧੜੀ ਦਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਪੈਸੇ ਨਾ ਦੇਣ ਦਾ ਕਾਰਨ ਕੋਈ ਹੋਰ ਵੱਡਾ ਕਾਰਨ ਵੀ ਹੋ ਸਕਦਾ ਜਾਂ ਕਿਸੇ ਨਾਲ ਉਹਨਾਂ ਦੀ ਅਟੈਚਮੈਂਟ ਜਾਂ ਉਹੋ ਜਿਹੀ ਗੱਲਬਾਤ,
ਹਾਂਜੀ। ਇਹਨਾਂ ਦਾ ਕੋਈ ਪੋਲੀਟੀਕਲ ਪਿੱਛੇ ਹੱਥ ਹੋ ਸਕਦਾ ਜਿਹੜਾ, ਨਹੀਂ ਤਾਂ ਆਮ ਇੱਕ ਲੇਡੀ ਹੋਵੇ ਤਾਂ ਉਹ ਇੰਨਾ ਪੈਸਾ ਨਹੀਂ ਰੱਖ ਸਕਦੀ ਹੈਗੀ। ਸਾਡੇ ਸੁਣਨ 'ਚ ਆਇਆ ਵੀ ਉਹਨਾਂ ਦੇ ਮਗਰ ਕੋਈ ਸਪੋਰਟ ਹੈਗੀ, ਜਿਹੜਾ ਮਤਲਬ ਕੋਈ ਗੱਲ ਹੀ ਨਹੀਂ ਸੁਣਦੇ ਕਿਸੇ ਦੀ।
ਤੇ ਉਹ ਮਤਲਬ ਉਹ ਕੋਈ ਲੀਡਰ ਦੀ ਸਪੋਰਟ ਆ।
ਹਾਂਜੀ, ਕਿਸੇ ਦੀ ਸਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਬੇਹੱਦ ਹੀ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। bhana sidhu ਪਿਛਲੇ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆਗਾ ਤੇ ਕੱਲ ਭਾਨੇ ਦੀ ਜਿਹੜੀ ਆ ਉਹ ਜ਼ਮਾਨਤ ਹੁੰਦੀ ਆ, ਪਰ ਬਹੁਤ ਸਾਰੇ ਲੋਕ ਕਹਿ ਰਹੇ ਸੀ ਵੀ ਹਜੇ ਜ਼ਮਾਨਤ ਨਹੀਂ ਹੋਣੀ ਜਾਂ ਜ਼ਮਾਨਤ ਕਿਵੇਂ ਹੋਊਗੀ, ਜਿਹੜੀ ਧਾਰਾ ਗਈ ਨਾਨ ਬੇਲੇਬਲ ਤਿੰਨ ਸੌ ਚੁਰਾਸੀ ਧਾਰਾ ਜਿਹੜੀ ਲੱਗੀ ਹੋਈ ਸੀ, ਪਰ ਭਾਨੇ ਦੀ ਜ਼ਮਾਨਤ ਦੀ ਧਰਾਤਲ ਨੂੰ ਜਿਹੜੇ ਕੇਸ ਨੇ ਮਜ਼ਬੂਤ ਕੀਤਾ, ਉਹ ਕੇਸ ਆ ਅਮਰਜੀਤ ਕੌਰ ਮਹਿਲ ਕਲਾਂ ਦਾ ਤੇ ਦੋ ਪਰਿਵਾਰ ਨਵੇਂ ਸ਼ਹਿਰ ਦੇ ਆ। ਇੱਕ ਕਰੋੜ ਪੰਦਰਾਂ ਲੱਖ ਦੀ ਠੱਗੀ ਜਿਹੜੀ ਇੰਦਰਜੀਤ ਕੌਰ ਨੇ ਮਾਰੀ ਸੀ, ਉਹ ਸਾਰੇ ਜਿਹੜੇ ਸਬੂਤ ਆ ਇਸ ਵਕਤ ਸਾਡੇ ਹੱਥ ਦੇ ਵਿੱਚ ਨੇ ਤੇ ਇੰਟਰਵਿਊ ਦੇ ਵਿੱਚ ਤੁਹਾਨੂੰ ਦੱਸਾਂਗੇ, ਵੱਡੇ ਖੁਲਾਸੇ ਕਰਾਂਗੇ ਵੀ ਇੰਦਰਜੀਤ ਕੌਰ ਨੇ ਇੱਕ ਪਰਿਵਾਰ ਦੇ ਨਾਲ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕਿਵੇਂ ਇੱਕ ਕਰੋੜ ਪੰਦਰਾਂ ਲੱਖ ਦੀ ਠੱਗੀ ਮਾਰੀ। ਇੱਕ ਪਰਿਵਾਰ ਤੋਂ ਪਚਵੰਜਾ ਲੱਖ ਰੁਪਈਆ ਤੇ ਦੋ ਪਰਿਵਾਰਾਂ ਤੋਂ ਤੀਹ ਤੀਹ ਲੱਖ ਰੁਪਈਆ ਲਿਆ ਤੇ ਟੋਟਲ ਇਹ ਜਿਹੜਾ ਇੱਕ ਕਰੋੜ ਪੰਦਰਾਂ ਲੱਖ ਰੁਪਈਆ ਬਣਦਾ ਗਾ। ਤੇ ਉਸ ਤੋਂ ਬਾਅਦ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਇੰਦਰਜੀਤ ਕੌਰ ਦੇ ਉੱਤੇ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਦੇ ਉੱਤੇ ਇੱਕ ਐਫ ਆਈ ਆਰ ਲੌਜ ਹੁੰਦੀ ਆ। ਉਹਦੀ ਸੋਰੀ ਤੁਹਾਨੂੰ ਜਿਹੜੀ ਕਹਾਣੀ ਦੱਸਾਂਗੇ, ਸਾਡੇ ਨਾਲ ਮੌਜੂਦ ਰਹਿਣਗੇ ਅਮਰਜੀਤ ਕੌਰ। ਅਮਰਜੀਤ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਜਿਹੜੀ ਕਹਾਣੀ ਹੈ ਜੀ ਤੁਹਾਡੇ ਨਾਲ ਜਿਹੜੀ ਇਹ ਠੱਗੀ ਵੱਜੀ ਆ, ਇਹ ਕਿਵੇਂ ਵੱਜੀ, ਸਾਰੀ ਕਹਾਣੀ ਕੀ ਆ, ਕਿੱਥੋਂ ਦੀ ਡੀਲ ਹੋਈ ਸੀ, ਜਿਹੜਾ ਸੌਦਾ ਗਿਆ, ਕੈਨੇਡਾ ਜਾਣਾ ਸੀ ਤੁਹਾਡੇ ਬੇਟੇ ਨੇ, ਆਸਟ੍ਰੇਲੀਆ, ਅਮਰੀਕਾ, ਕੀ ਗੱਲਬਾਤ ਸੀ?
ਹਾਂਜੀ। ਹਾਂਜੀ। ਇਹ ਸਰ ਅਸੀਂ ਮਤਲਬ ਅਖਬਾਰ ਤੋਂ ਦੇਖ ਕੇ ਇਹਦੇ ਕੋਲ ਗਏ ਸੀ, ਇੰਦਰਜੀਤ ਕੌਰ ਕੋਲ।
ਜੀ
ਇਹਨੇ ਸਾਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਅਮਰੀਕਾ ਦੇ ਵੀਜ਼ੇ ਲਵਾ ਕੇ ਦਊਂਗੀ, ਮੈਂ ਸਹੀ ਐਨ ਅਮਰੀਕਾ ਸਹੀ ਟ ਪਹੁੰਚੂ ਪਹੁੰਚਾਊਂਗੀ ਬੱਚਿਆਂ ਨੂੰ।
ਜੀ।
ਇਹਨੇ ਦੋ ਵਾਰੀ, ਇੱਕ ਨਵੇਂ ਸ਼ਹਿਰ ਦੇ ਨੇ ਸੰਤੋਖ ਸਿੰਘ, ਸਰਬਜੀਤ ਕੌਰ ਉਹਨਾਂ ਦੀ ਬੇਟੀ ਹੈ, ਨਰਿੰਦਰ ਕੌਰ ਸੰਤੋਖ ਸਿੰਘ ਦੀ, ਸਿਮਰਨਜੀਤ ਸਰਬਜੀਤ ਦੀ ਬੇਟੀ ਹੈ।
ਹੂੰ ਹੂੰ ਜੀ।
ਇਹ ਤੇ ਮੇਰਾ ਬੇਟਾ ਹਰਵੀਰ ਸਿੰਘ।
ਜੀ।
ਇਹਨੇ ਮਤਲਬ ਸਾਡੇ ਬੱਚਿਆਂ ਨੂੰ ਮਲੇਸ਼ੀਆ, ਸਿੰਗਾਪੁਰ ਸਾਰੇ ਘੁਮਾ ਕੇ ਤੇ ਵਾਪਸ ਲੈ ਆਂਦਾ।
ਹੂੰ।
ਸਾਡੇ ਕੋਲੋਂ ਸਾਰਾ ਪੈਸਾ ਇਹਨੇ ਪਹਿਲਾਂ ਹੀ ਲੈ ਲਿਆ ਸੀ ਵੀ ਮੈਂ ਅਮਰੀਕਾ ਭੇਜੂੰਗੀ, ਟਿਕਟਾਂ ਦੇ ਪੈਸੇ ਵੀ ਬਕਾਇਦਾ ਲਏ ਹੋਏ ਸੀ ਇਹਨੇ ਸਾਡੇ ਤੋਂ।
ਹੂੰ। ਜੀ।
ਤੇ ਬਾਅਦ 'ਚ ਇਹਨੇ ਸਾਨੂੰ ਨਹੀਂ ਭੇਜਿਆ।
ਹੂੰ।
ਇਹਨੇ ਕਹਿ ਦਿੱਤਾ ਵੀ ਨਹੀਂ, ਮੈਂ ਉੱਥੋਂ ਭੇਜੂ, ਮਲੇਸ਼ੀਆ ਤੋਂ ਭੇਜੂ, ਉੱਥੇ ਮੇਰੇ ਕੋਲ ਬੰਦੇ ਨੇ ਮੇਰੇ ਜਿਹੜੇ ਵੀ ਗਾਂਹ ਭੇਜਦੇ ਨੇ, ਅਮਰੀਕਾ ਭੇਜਦੇ ਨੇ।
ਹੂੰ।
ਤੇ ਚਾਰ ਸਾਲ ਹੋ ਗਏ ਸਾਨੂੰ, ਐਫ ਆਰ ਆਈ ਵੀ ਕਰਾਈ ਅਸੀਂ।
ਹੂੰ।
ਸ ਬਹੁਤ ਅਸੀਂ ਕਿਸਾਨ ਯੂਨੀਅਨ ਦੇ ਵੀ ਲੈ ਕੇ ਗਏ ਵੀ ਸਾਡਾ ਨਿਬੇੜਾ ਕਰਦੇ। ਮੈਂ ਜ਼ਮੀਨ ਵੇਚ ਕੇ ਸਾਰੇ ਪੈਸੇ ਦਿੱਤੇ ਹੋਏ ਸੀ ਇਹਨਾਂ ਨੂੰ।
ਹੂੰ।
ਸਾਡੇ ਕੋਲ ਇਸ ਟਾਈਮ ਕੁਛ ਨਹੀਂ ਸੀ ਰਿਹਾ।
ਹੂੰ।
ਤੇ ਮੈਂ ਇਹਨੂੰ ਬਹੁਤ ਮਿੰਨਤਾਂ ਵੀ ਕੀਤੀਆਂ ਵੀ ਸ ਮੇਰੇ ਬੇਟੇ ਦਾ ਕਰਦੇ ਜਾਂ ਮੇਰਾ ਕਰਦੇ, ਵੀ ਅਸੀਂ ਰੋਟੀ ਖਾਂਦੇ ਹੋ ਜਾਂਗੇ।
ਜੀ।
ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਹਾਂ।
ਅਸੀਂ ਕਿੰਨੀ ਵਾਰੀ ਗਏ ਆ ਵੀ ਚੱਲ ਸਾਨੂੰ ਤੂੰ ਕੁਛ ਪੈਸੇ ਵਾਪਸ ਕਰ ਦੇ, ਅਸੀਂ ਪੈਸੇ ਤੈਨੂੰ ਦਿੱਤੇ ਨੇ, ਮੰਨੀ ਵੀ ਹੈ ਵੀ ਮੈਂ ਦਿੱਤੇ ਨੇ, ਮੈਂ ਤੁਹਾਡਾ ਵੀਜ਼ਾ ਲਵਾ ਕੇ ਦਊਂਗੀ, ਮੈਂ ਤੁਹਾਡੇ ਪੈਸੇ ਵਾਪਸ ਕਰੂੰਗੀ, ਪਰ ਕੋਰਟ ਨੂੰ ਵੀ ਗੁੰਮਰਾਹ ਕੀਤਾ ਇਹਨੇ।
ਜੀ। ਹੂੰ। ਹੂੰ। ਜਿਹੜੀ ਤੁਹਾਡੇ ਮਤਲਬ ਇਹਦੇ ਨਾਲ ਡੀਲ ਹੋਈ ਸੀ ਉਹ ਅਮਰੀਕਾ ਜਾਣ ਦੀ, ਉਹਨੇ ਕਿਹਾ ਸੀ ਵੀ ਇੱਕ ਨੰਬਰ 'ਚ ਮੈਂ ਭੇਜੂ।
ਹਾਂਜੀ, ਉਹ ਅਮਰੀਕਾ ਜਾਣ ਦੀ ਹੋਈ ਸੀ। ਹਾਂਜੀ, ਮੈਂ ਭੇਜੂੰਗੀ ਵੀ ਉੱਥੇ ਤੁਹਾਨੂੰ ਮੈਂ ਕੰਮ ਵੀ ਦਵਾਊਂ।
ਹਾਂ।
ਉਦੋਂ ਤਾਂ ਬਹੁਤ ਵੱਡੇ ਵੱਡੇ ਨੇ ਕੀਤੇ ਸੀ।
ਇਹ ਕਿਹੜੇ ਕਿਹੜੇ ਸੰਨ ਤੇ ਕਿਹੜੇ ਮਹੀਨਿਆਂ ਦੀਆਂ ਗੱਲਾਂ ਜਦੋਂ ਤੁਸੀਂ ਉਹਦੇ ਕੋਲੇ ਇੰਦਰਜੀਤ ਕੌਰ ਕੋਲੇ ਪਹਿਲੀ ਵਾਰ ਜਾਂਦੇ ਆ?
ਅਸੀਂ ਪਹਿਲੀ ਵਾਰ ਗਏ ਸੀ ਦੋ ਹਜ਼ਾਰ ਸਤਾਰਾਂ 'ਚ।
ਦੋ ਹਜ਼ਾਰ ਸਤਾਰਾਂ 'ਚ, ਯਾਨੀ ਕਿ ਐਫ ਆਈ ਆਰ ਦੋ ਹਜ਼ਾਰ ਉੱਨੀ 'ਚ ਹੁੰਦੀ ਹੈ।
ਸਤਾਰਾਂ 'ਚ, ਹਾਂਜੀ, ਉੱਨੀ 'ਚ ਹੋਈ ਹੈ।
ਹਾਂ।
ਅਸੀਂ ਇਹਦੇ ਕੋਲ ਬਹੁਤ ਵਾਰੀ ਜਾਂਦੇ ਰਹੇ ਹਾਂ। ਦੋ ਹਜ਼ਾਰ ਸਤਾਰਾਂ 'ਚ ਜਾ ਕੇ ਅਸੀਂ ਇਹਨੂੰ ਮਤਲਬ ਡਾਕੂਮੈਂਟ ਸਾਰੇ ਦਿੱਤੇ।
ਹੂੰ।
ਇਹਨੇ ਕਿਹਾ ਮੈਂ ਤੁਹਾਡਾ ਕੈਨੇਡਾ ਦਾ ਲਵਾ ਦੂੰ, ਮੈਂ ਇੱਥੋਂ ਦਾ ਲਵਾ ਦੂੰ। ਗੱਲਾਂ ਬਹੁਤ ਜ਼ਿਆਦੀਆਂ ਕਰਦੀ ਹੈ।
ਹੂੰ।
ਉਹਦੇ ਕਰਕੇ ਮਤਲਬ ਬੰਦੇ ਨੂੰ ਐਂ ਭਰਮਾ ਲੈਂਦੀ ਵੀ ਮੈਂ ਤੁਹਾਡੀ ਹੋਈ ਹਾਂ ਬਸ।
ਜੀ।
ਇਹਦੀ ਮਦਰ ਹੁੰਦੀ ਸੀ ਉੱਥੇ, ਇਹਦਾ ਬ੍ਰਦਰ ਆਪ, ਇਹ ਫਾਦਰ ਇਹਦੇ, ਸਾਰੇ ਜਾਣੇ ਦਫ਼ਤਰ 'ਚ ਬੈਠਦੇ ਨੇ।
ਹੂੰ। ਇਹ ਦਫ਼ਤਰ ਕਿਹੜਾ ਦਫ਼ਤਰ ਆ, ਕਿੱਥੇ ਆ,
ਦਫ਼ਤਰ ਇਹਨਾਂ ਦਾ ਹੈਗਾ ਇਸ਼ਮੀਤ ਚੌਂਕ, ਰਸ਼ੀਆ ਕੰਪਲੈਕਸ,
ਅ ਸ਼ਹਿਰ ਕਿਹੜੇ ਤੇ ਆ?
ਲੁਧਿਆਣੇ 'ਚ।
ਲੁਧਿਆਣੇ ਸ਼ਹਿਰ।
ਹਾਂਜੀ ਹਾਂ ਹਾਂਜੀ, ਉੱਥੇ ਮਿਲੇ।
ਅੱਛਾ, ਉੱਥੇ ਤੁਸੀਂ ਜਾ ਕੇ ਇਹਨਾਂ ਨੂੰ ਮਿਲਦੇ ਹੋ।
ਫਿਰ ਅਸੀਂ ਮਤਲਬ ਪੈਸੇ ਤਾਂ ਇਹਨਾਂ ਨੇ ਬਹੁਤ ਥਾਵਾਂ 'ਤੇ ਲਏ ਨਾ, ਕਦੇ ਉੱਥੇ ਸੱਦ ਲਏ ਵੀ ਪੈਸੇ ਦੇ ਦਿਓ ਅੱਜ ਇੰਨੇ, ਤੁਹਾਡਾ ਬਸ ਕੰਮ ਹੋ ਗਿਆ।
ਅੱਛਾ, ਤੁਸੀਂ ਇਕੱਠਾ ਪਚਵੰਜਾ ਲੱਖ ਨਹੀਂ ਦਿੱਤਾ?
ਨਹੀਂ, ਇਕੱਠਾ ਨਹੀਂ ਅਸੀਂ ਦਿੱਤਾ, ਅਸੀਂ ਕਿਸ਼ਤਾਂ 'ਚ ਦਿੱਤੇ।
ਹੂੰ।
ਜਿੱਦਣ ਪਾਸਪੋਰਟ ਇਹਨੇ ਲਏ ਸੀ ਉੱਦਣ ਹੀ ਅਸੀਂ ਪੰਦਰਾਂ ਵੀਹ ਲੱਖ ਰੁਪਈਆ ਕੈਸ਼ ਦਿੱਤਾ ਸੀ ਇਹਨੂੰ ਵੀ ਤੁਹਾਡਾ ਇੰਨੇ ਦਿਨਾਂ 'ਚ ਆ ਜਾਏਗਾ ਵੀਜ਼ਾ।
ਹੂੰ। ਤੇ ਇਹ ਕਿਹੜੇ ਸੰਨ ਦੀ ਗੱਲ ਆ ਜਦੋਂ ਤੁਸੀਂ ਇਹਨੂੰ ਪੈਸੇ ਦਿੱਤੇ ਆ?
ਅਸੀਂ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ, ਮਤਲਬ ਅਠਾਰਾਂ ਦੀ ਮਾਰਚ ਤੱਕ ਇਹਨੂੰ ਪੈਸੇ ਦਿੰਦੇ ਰਹੇ ਹਾਂ।
ਹਾਂ।
ਇਹਨੇ ਕਿਹਾ ਸੀ ਵੀ ਮਾਰਚ ਦੀ ਇਕੱਤੀ ਤਰੀਕ ਤੱਕ ਤੁਹਾਨੂੰ ਵੀ ਭੇਜ ਦਾਂਗੇ ਬਾਹਰ।
ਜੀ।
ਬਾਅਦ 'ਚ ਇਹਨੇ ਵੀ ਨਹੀਂ ਭੇਜਿਆ ਕਿਤੇ ਵੀ।
ਹੂੰ।
ਪੈਸੇ ਮੈਂ ਇਕੱਲੀ ਨੇ ਨਹੀਂ ਦਿੱਤੀ, ਮੇਰੇ ਨਾਲ ਮਤਲਬ ਮੇਰਾ ਬੇਟਾ, ਬੇਟੀ ਅਤੇ ਪ੍ਰਾਹੁਣਾ, ਬੇਟੀ ਦਾ ਘਰ ਵਾਲਾ, ਅਤੇ ਅਸੀਂ ਕਈ ਜਾਣੇ ਹੁੰਦੇ ਸੀ, ਸਰਬਜੀਤ, ਸੰਤੋਖ, ਅਸੀਂ ਸਾਰੇ ਮਤਲਬ ਇਕੱਠੇ ਹੁੰਦੇ ਸੀ ਉੱਥੇ।
ਹੂੰ। ਜੀ। ਹੂੰ।
ਉਹਨਾਂ ਨੇ ਚੈੱਕ ਰਾਹੀਂ ਦਿੱਤੇ ਹੋਏ ਨੇ ਪੈਸੇ।
ਹੂੰ।
ਮੈਂ ਜ਼ਮੀਨ ਵੇਚੀ ਸੀ ਆਪਦੀ, ਤਿੰਨ ਕਿੱਲੇ ਜ਼ਮੀਨ ਵੇਚੀ, ਬਾਕੀ ਗਹਿਣੇ ਕੀਤੀ।
ਹੂੰ। ਹੂੰ।
ਉਹ ਵੇਚ ਕੇ ਮੈਂ ਇਹਨੂੰ ਪੈਸੇ ਦਿੱਤੇ, ਜਿਹਦੇ ਵਿੱਚੋਂ ਇਹਨੇ ਸਾਨੂੰ ਕੁਛ ਨਹੀਂ ਦਿੱਤਾ।
ਹੂੰ। ਮਤਲਬ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ ਮਾਰਚ ਤੱਕ ਤੁਸੀਂ ਸਾਰੇ ਸਾਰੇ ਪੈਸੇ ਦਿੱਤੇ, ਤੇ ਉਦੋਂ ਬਾਅਦ ਫਿਰ ਕੀ ਕਹਾਣੀ ਚੱਲੀ ਵੀ ਅੱਜ ਭੇਜਦੇ ਆ ਕੱਲ੍ਹ ਭੇਜਦੇ ਆ, ਉਹ ਕੀ ਕਹਾਣੀ ਚੱਲੀ?
ਹਾਂਜੀ, ਸਾਰੇ ਦੇ ਦਿੱਤੇ। ਹਾਂਜੀ, ਸਾਰੀ ਪੇਮੈਂਟ ਦਿੱਤੀ। ਉਹ ਮਾਰਚ ਤੱਕ ਬਸ ਇਹਨੇ ਐਂਡ ਕਰਤਾ।
ਹਾਂ।
ਅੱਛਾ, ਮਾਰਚ 'ਚ ਤੁਹਾਨੂੰ ਪਤਾ ਲੱਗ ਗਿਆ ਵੀ ਠੱਗੀ ਵੱਜ ਗਈ।
ਠੱਗੀ ਵੱਜ ਗਈ ਸਾਡੇ ਨਾਲ।
ਹਾਂ।
ਅਸੀਂ ਫਿਰ ਮਤਲਬ ਸਾਡੀ ਬੈਂਸ ਸਾਹਿਬ ਕੋਲ ਅਸੀਂ ਗਏ ਸੀ, ਡੀਐਸਪੀ ਕੋਲ ਮੁੱਲਾਪੁਰ ਉਹਨਾਂ ਨੇ ਸਾਡੇ ਨਾਲ ਮਤਲਬ ਚਲੋ ਵਧੀਆ ਕੀਤਾ, ਉਹਨਾਂ ਨੇ ਪਰਚਾ ਕਰਾਇਆ।
ਜੀ।
ਫਿਰ ਇਹ ਉਹਨਾਂ ਨੂੰ ਵੀ ਕਹਿੰਦੇ ਰਹੇ, ਉਹਨਾਂ ਤੇ ਰਿਟ ਪਵਾਤੀ ਸੀ ਇਹਨੇ ਹਨਾ
ਹੂੰ ਹੂੰ
ਡੀਐਸਪੀ ਦੇ, ਤੇ ਉਹਨਾਂ ਨੂੰ ਇਹ ਕਹਿੰਦੀ ਰਹੀ ਵੀ ਮੈਂ ਅੱਜ ਆਈ, ਮੈਂ ਇਹਨਾਂ ਦਾ ਫੈਸਲਾ ਕਰਦੀ ਹਾਂ, ਮੈਂ ਅਠਾਈ ਲੱਖ ਦੇ ਦੂੰ, ਮੈਂ ਤੀਹ ਲੱਖ ਦੇ ਦੂੰ, ਇਹਨਾਂ ਨੂੰ ਵਾਪਸ ਕਰੋ। ਅਸੀਂ ਪੰਜ ਪੰਜ ਵਜੇ ਤੱਕ ਉੱਥੇ ਬੈਠੇ ਰਹੇ ਹਾਂ, ਇਹ ਨਹੀਂ ਆਏ ਹੈਗੇ।
ਹੂੰ ਜਿਵੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਹਾਨੂੰ ਪਤਾ ਲੱਗਿਆ, ਫਿਰ ਇਹ ਜਿਹੜਾ ਪਰਚਾ ਇਹ ਦੋ ਹਜ਼ਾਰ ਉੱਨੀ ਚ ਇੰਨੀ ਲੇਟ ਕਿਉਂ ਹੋਇਆ ਜੀ?
ਇਹ ਮਤਲਬ ਅਸੀਂ ਉਹ ਸਰ ਜਿਹੜੇ ਨੇ ਉਹਨਾਂ ਨੂੰ ਮੈਸੇਜ ਕਰਦੇ ਸੀ, ਉਹ ਭੇਜਦੇ ਸੀ ਉਹਨਾਂ ਨੂੰ।
ਅੱਛਾ, ਪਹਿਲਾਂ ਸਮਝੌਤੇ ਦੀ ਗੱਲ ਚੱਲਦੀ।
ਹਾਂਜੀ, ਸਮਝੌਤੇ ਨੂੰ ਭੇਜਦੇ ਸੀ ਵੀ ਆ ਜਾਓ ਤੁਸੀਂ, ਇਹਨਾਂ ਨਾਲ ਫੈਸਲਾ ਕਰ ਲਓ।
ਹੂੰ
ਇਹ ਨਹੀਂ ਆਏ ਨਹੀਂ ਗੇ ਉੱਥੇ।
ਹੂੰ
ਜੇ ਆਏ ਸੀ, ਇੱਕ ਦਿਨ ਸਾਨੂੰ ਮੁੱਲਾਪੁਰ ਮਿਲੇ ਸੀ, ਉਦਣ ਇਹਨੇ ਕਿਹਾ ਸੀ ਵੀ ਤੁਸੀਂ ਕਰ ਲਓ ਕੀ ਕਰਨਾ, ਮੈਂ ਪੈਸੇ ਨਹੀਂ ਦਿੰਦੇ।
ਹੂੰ ਮਤਲਬ ਤੁਹਾਨੂੰ
ਕਹਿ ਕੇ ਗਏ ਨੇ, ਇਹਦੇ ਬ੍ਰਦਰ ਸੀ ਨਾਲ, ਮਦਰ ਆਪ ਸੀ ਇੰਦਰਜੀਤ।
ਹੂੰ ਤੁਹਾਨੂੰ ਤੁਹਾਨੂੰ ਧਮਕਾਇਆ?
ਹਾਂਜੀ ਹਾਂ।
ਹੂੰ
ਜੇ ਅਸੀਂ ਆਫਿਸ ਜਾਂਦੇ ਸੀ ਉੱਥੇ ਵੀ ਇਹ ਮਤਲਬ ਨਹੀਂ ਸੀ ਗੱਲ ਕੋਈ ਵੀ ਸੁਣਦੇ ਹੁੰਦੇ।
ਹੂੰ
ਤੁਸੀਂ ਰੌਲਾ ਨਾ ਪਾਓ, ਤੁਸੀਂ ਰੌਲਾ ਨਾ ਪਾਓ, ਆਪਾਂ ਬਹਿ ਕੇ ਕਰਾਂਗੇ, ਰੌਲਾ ਨਾ ਪਾਓ। ਬਾਅਦ 'ਚ ਇਹਨਾਂ ਨੇ ਕੋਈ ਮਤਲਬ ਦੋ ਵਾਰੀ ਤਾਂ ਇਹ ਹਾਈ ਕੋਰਟ ਦੇ ਵਿੱਚ ਜਾ ਕੇ ਵੀ ਵੀ ਮੈਂ ਤੁਹਾਡੇ ਵੀਜ਼ੇ ਲਵਾ ਦੂੰ, ਮੈਂ ਤੁਹਾਨੂੰ ਪੈਸੇ ਵਾਪਸ ਕਰ ਦੂੰ, ਗੁੰਮਰਾਹ ਕਰਕੇ ਆ ਗਈ, ਕੁਛ ਨਹੀਂ ਕੀਤਾ।
ਹੂੰ ਹਾਂ ਹੂੰ ਹੂੰ ਤੇ ਜਿਹੜਾ ਇਹਨਾਂ ਦਾ ਉਹ ਸੈਂਟਰ ਆ ਜਿੱਥੋਂ ਇਹ ਬੱਚਿਆਂ ਨੂੰ ਬਾਹਰ ਭੇਜਦੇ ਆ, ਜਿਹੜਾ ਉਹ ਕੰਮ ਕਰਦੇ ਆ, ਉਹਦਾ ਨਾਮ ਕੀ ਆ?
ਹਾਂਜੀ, ਉਹ ਕੁਲਾਰ ਇਮੀਗ੍ਰੇਸ਼ਨ।
ਕੁਲਾਰ ਇਮੀਗ੍ਰੇਸ਼ਨ, ਲੁਧਿਆਣਾ।
ਹਾਂਜੀ ਹਾਂ, ਲੁਧਿਆਣੇ 'ਚ।
ਹਾਂ, ਤੇ ਜਿਹੜੇ ਉਹ ਦੂਜੇ ਪਰਿਵਾਰ ਆ ਜਿਹੜਾ ਦਾ ਹੋਰ ਪਰਚਾ ਉਹ ਹੋਇਆ ਹੈਗਾ ਨਵੇਂ ਸ਼ਹਿਰ ਵਾਲੇ, ਉਹ ਤੁਹਾਡੇ ਨਾਲ ਆ ਕੇ ਕਦੋਂ ਮਿਲਦੇ ਨੇ?
ਇਹ ਅਸੀਂ ਮਤਲਬ ਇਕੱਠੇ ਹੀ ਗਏ ਸੀ ਉੱਥੇ। ਉਹ ਸਾਡੇ ਰਿਸ਼ਤੇਦਾਰ ਨੇ ਸਰਬਜੀਤ ਜਿਹੜੀ, ਤੇ ਜਿਹੜੇ ਸੰਤੋਖ ਸਿੰਘ ਨੇ ਉਹ ਉਹਨਾਂ ਦੇ ਰਿਲੇਟਿਵ ਨੇ, ਨਾਲ ਉੱਥੋਂ ਦੇ ਹੀ ਨੇ।
ਅੱਛਾ। ਹਾਂ। ਹੂੰ ਅੱਛਾ, ਇਹ ਤਿੰਨ ਮੁੰਡਿਆਂ ਦੀ ਹੋਈ ਸੀ ਜੀ।
ਇਹ ਮਤਲਬ ਉਹਨਾਂ ਦੀਆਂ ਦੋ ਬੇਟੀਆਂ ਸੀ, ਮੇਰਾ ਬੇਟਾ।
ਹੂੰ ਤੇ ਉਹਨਾਂ ਉਹਨਾਂ ਨੇ ਕਿੰਨੇ ਕਿੰਨੇ ਪੈਸੇ ਦਿੱਤੇ ਜੀ?
ਜਿਨ੍ਹਾਂ ਦੀ ਗੱਲ ਹੋਈ ਸੀ। ਉਹਨਾਂ ਨੇ ਤੀਹ ਲੱਖ ਸੰਤੋਖ ਸਿੰਘ ਨੇ ਦਿੱਤਾ, ਉਹਦੀ ਬੇਟੀ ਦਾ ਡਿਵੋਰਸ ਹੋਇਆ ਸੀ ਜਿਹਦਾ ਉਹਨਾਂ ਨੇ ਪੰਦਰਾਂ ਲੱਖ ਕੈਸ਼ ਦਿੱਤਾ ਇਹਨੂੰ, ਬਾਕੀ ਚੈੱਕ ਦਿੱਤੇ ਹੋਏ ਨੇ।
ਹੂੰ ਹੂੰ
ਤੇ ਸਰਬਜੀਤ ਨੇ ਵੀ ਤੀਹ ਲੱਖ ਰੁਪਈਆ ਦਿੱਤਾ, ਉਹਨੇ ਆਪਣਾ ਪਲਾਟ ਵੇਚ ਕੇ ਦਿੱਤਾ ਸੀ।
ਅੱਛਾ, ਇੱਕ ਘਰ ਨੇ ਪੱਚੀ ਲੱਖ ਦਿੱਤਾ,
ਹਾਂ, ਉਨੱਤੀ ਲੱਖ ਸੱਠ ਹਜ਼ਾਰ ਰੁਪਈਆ ਇੱਕ ਦਾ, ਤੀਹ ਲੱਖ ਪੱਚੀ ਹਜ਼ਾਰ ਰੁਪਈਆ।
ਦੋ ਘਰਾਂ ਦਾ, ਯਾਨੀ ਕਿ ਸੱਠ ਲੱਖ ਹੋ ਗਿਆ।
ਹਾਂਜੀ, ਸੱਠ ਲੱਖ।
ਤੇ ਤੁਹਾਡਾ ਇਕੱਲਿਆਂ ਦਾ?
ਮੇਰਾ ਇਕੱਲੀ ਦਾ ਪਚਵੰਜਾ ਲੱਖ ਸੱਠ ਹਜ਼ਾਰ ਰੁਪਈਆ।
ਹੂੰ ਇੱਕ ਕਰੋੜ ਪੰਦਰਾਂ ਲੱਖ ਰੁਪਏ।
ਹਾਂਜੀ, ਇੱਕ ਕਰੋੜ ਪੰਦਰਾਂ ਲੱਖ ਰੁਪਏ ਦਾ ਅਸੀਂ ਇੱਥੇ ਪਰਚਾ ਕੀਤਾ ਸੀ।
ਹੂੰ ਹੂੰ
ਚਾਰ ਸਾਲ ਹੋ ਗਏ ਸਾਨੂੰ। ਅਸੀਂ ਜ਼ਮਾਨਤ ਇਹਨੇ ਹਾਈ ਕੋਰਟ ਚ ਲਾਈ, ਪਹਿਲਾਂ ਲੁਧਿਆਣੇ ਲਾਈ, ਉੱਥੋਂ ਕੈਂਸਲ ਹੋ ਗਈ।
ਹੂੰ
ਉਹਨੇ ਮਤਲਬ ਕੈਂਸਲ ਕਰਤੇ, ਉਹਨਾਂ ਦੇ ਕੋਲ ਜ਼ਿਆਦਾ ਸੀ ਰੁਪਈਆ।
ਹੂੰ ਹੂੰ
ਫਿਰ ਇਹਨਾਂ ਨੇ ਹਾਈ ਕੋਰਟ ਚ ਲਾਤੀ ਜ਼ਮਾਨਤ, ਉੱਥੇ ਅਜੇ ਤੱਕ ਇਹਨਾਂ ਦੀ ਜ਼ਮਾਨਤ ਨਹੀਂ ਹੋਈ।
ਹੂੰ
ਤੇ ਵੀ ਮਤਲਬ ਤਿੰਨ ਸਾਲ ਹੋ ਗਏ ਇਵੇਂ ਹੀ ਚੱਲੀ ਜਾਂਦਾ।
ਇਹਨੇ ਇਹਨਾਂ ਨੇ ਬਾਹਰੋਂ ਬਾਹਰ ਜ਼ਮਾਨਤ ਲਈ ਹੋਊ ਫਿਰ?
ਹਾਂਜੀ, ਉਹ ਦੂਜੀ ਲਈ ਹੋਈ ਹੈ, ਪੱਕੀ ਜ਼ਮਾਨਤ ਨਹੀਂ ਹੋਈ ਅਜੇ।
ਪੱਕੀ ਜ਼ਮਾਨਤ ਨਹੀਂ ਲਈ?
ਨਹੀਂ, ਪੱਕੀ ਨਹੀਂ ਹੋਈ।
ਹਾਂ।
ਪੱਕੀ ਨਾ ਇਹਦੇ ਭਰਾ ਦੀ ਨਾ ਬ੍ਰਦਰ ਮੇਰੀ ਬਾਪ ਦੀ ਇਹਦੇ ਦੀ, ਨਾ ਇਹਦੀ, ਕਿਸੇ ਦੀ ਨਹੀਂ ਹੋਈ।
ਹੂੰ। ਤੇ ਹੁਣ ਇਹ ਕਿੱਥੇ ਨੇ ਫਿਰ ਇੰਦਰਜੀਤ ਕੌਰ?
ਇਹ ਉਦੋਂ ਤਾਂ ਮਤਲਬ ਇੱਥੇ ਹੀ ਰਹਿੰਦੇ ਹੁੰਦੇ ਸੀ ਚੰਡੀਗੜ੍ਹ ਰੋਡ 'ਤੇ ਸਮਰਾਲਾ, ਅਤੇ ਹੁਣ ਨਹੀਂ ਸਾਨੂੰ ਪਤਾ ਵੀ ਇਹ ਕਿੱਥੇ ਹੋਣਗੇ।
ਹੂੰ ਹੂੰ ਹੂੰ। ਤੇ ਤੁਹਾਡੀ ਹੁਣ ਗੱਲਬਾਤ ਹੁੰਦੀ ਹੈ ਕੋਈ ਇਹਨਾਂ ਨਾਲ?
ਨਹੀਂ ਜੀ ਨਹੀਂ, ਹੁਣ ਨਹੀਂ ਸਾਡੀ ਕੋਈ ਵੀ ਹੋਈ।
ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਨਹੀਂ, ਹੁਣ ਨਹੀਂ ਸਾਡੀ ਹੋਈ ਕੋਈ ਵੀ।
ਹੂੰ।
ਅਸੀਂ ਪਹਿਲਾਂ ਇਹਨੂੰ ਬਹੁਤ ਕਹਿੰਦੇ ਰਹੇ ਹਾਂ ਵੀ ਤੂੰ ਸਾਨੂੰ, ਮੇਰੇ ਕੋਲ ਪਈਆਂ ਨੇ ਜੋ ਚੈਟ ਕੀਤੀ ਹੋਈ ਹੈ, ਵੀ ਸਾਡੇ ਬੇਟੇ ਦਾ ਬਣਾ ਦੇ, ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਕੋਲ ਕੁਛ ਨਹੀਂ ਰਿਹਾ ਹੈਗਾ।
ਹਾਂ ਜੀ।
ਸਾਡੇ ਕੋਲ ਮਤਲਬ ਇਸ ਟਾਈਮ ਜ਼ਮੀਨ ਦਾ ਇੱਕ ਜਿਹੜਾ ਮਰਲਾ ਹੁੰਦਾ ਉਹ ਵੀ ਨਹੀਂ ਹੈਗਾ।
ਤੁਸੀਂ ਕਿੰਨੀ ਜ਼ਮੀਨ ਵੇਚੀ ਸੀ ਜੀ?
ਜ਼ਮੀਨ ਸਾਡੀ, ਸਾਡੇ ਸਿਰ ਕਰਜ਼ਾ ਬਹੁਤ ਜ਼ਿਆਦਾ, ਸਾਰੀ ਕੋਈ ਵਿਕ ਗਈ।
ਹੂੰ
ਛੇ ਕਿੱਲੇ ਪੈਲੀ ਸੀ, ਸਾਰੀ ਵਿਕ ਗਈ।
ਹੂੰ
ਤਿੰਨ ਕਿੱਲੇ ਤਾਂ ਅਸੀਂ ਉਦੋਂ ਹੀ ਵੇਚ ਕੇ ਇਹਨੂੰ ਪੈਸੇ ਸਾਰੇ ਦਿੱਤੇ।
ਹੂੰ
ਜਿਹੜੀ ਗਹਿਣੇ ਪਾਈ ਸੀ ਵੀ ਅੱਜ ਜਾਣਾ ਅੱਜ ਜਾਣਾ, ਉਹ ਵੀ ਨਹੀਂ ਬਚੀ ਹੈਗੀ, ਉਹ ਵੀ ਵਿਕ ਗਈ।
ਹੂੰ
ਘਰ 'ਤੇ ਵੀ ਸਾਡੇ 'ਤੇ ਕਰਜ਼ਾ। ਮੈਂ ਇਹਨੂੰ ਬਹੁਤ ਵਾਰ ਕਿਹਾ ਸੀ ਇੰਦਰਜੀਤ ਨੂੰ ਵੀ ਸਾਡਾ ਕੁਛ ਕਰਦੇ, ਸਾਡਾ ਕੁਛ ਕਰਦੇ। ਮੇਰੇ ਕੋਲ ਇੱਕੋ ਹੀ ਮੁੰਡਾ, ਹਸਬੈਂਡ ਮੇਰੇ ਹੈ ਨਹੀਂ ਗੇ, ਉਹ ਸੁਸਾਈਡ ਕਰ ਗਏ ਸੀਗੇ।
ਹੂੰ
ਮੈਂ ਡਰਦੀ ਸੀ ਵੀ ਬੱਚਾ ਵੀ ਇਹ ਕੰਮ ਨਾ ਕੋਈ ਗਲਤ ਸਟੈਪ ਨਾ ਚੁੱਕ ਜੇ।
ਹੂੰ। ਉਹ ਵੀ ਕਰਜ਼ੇ ਕਰਕੇ ਸੁਸਾਈਡ ਕਰਿਆ?
ਹਾਂਜੀ,
ਹੂੰ
ਵੀ ਮਤਲਬ ਇਹਨੇ ਨਹੀਂ ਸਾਡੀ ਕੋਈ ਗੱਲ ਨਹੀਂ, ਹੈ ਹੀ ਐਵੇਂ ਦੀ ਲੇਡੀ ਹੈ।
ਹੂੰ। ਤੇ ਇਹ ਜਿਹੜਾ ਭਾਨੇ ਸਿੱਧੂ ਵਾਲਾ ਕੇਸ ਆ, ਇਹਨਾਂ ਨਾਲ ਤੁਹਾਡਾ ਕਿਵੇਂ, ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੁਹਾਡੇ ਕੇਸ ਬਾਰੇ?
ਹਾਂਜੀ
ਤੁਸੀਂ ਭਾਨੇ ਕੋਲੇ ਪਹਿਲਾਂ ਗਏ ਸੀ ਵੀ ਆ ਜਿਵੇਂ ਉਹ ਪੈਸੇ ਵਾਪਸ ਕਰਵਾ ਰਿਹਾ ਸੀ ਲੋਕਾਂ ਦੇ, ਉਹਦੇ ਦੌਰਾਨ ਮਿਲੇ ਕਿ ਹੁਣ ਹੁਣ ਮਿਲੇ ਹੋ ਤੁਸੀਂ?
ਹਾਂਜੀ। ਨਹੀਂ, ਸਾਨੂੰ ਭਾਨਾ ਦਾ ਕੋਈ ਨਹੀਂ ਸੀ ਕੋਈ ਵੀ ਪਤਾ।
ਹੂੰ।
ਅਸੀਂ ਤਾਂ ਜਦੋਂ ਇਹਨਾਂ ਦਾ ਮਤਲਬ ਰੌਲਾ ਪਿਆ ਵੀ ਇੰਦਰਜੀਤ ਨੇ ਮਤਲਬ ਕੀਤਾ, ਫਿਰ ਉਹ ਜਿਹੜੇ ਨੰਗਲ ਵਾਲੇ ਨੇ, ਜਦੋਂ ਅਸੀਂ ਉਹਨਾਂ ਦੀ ਇੰਟਰਵਿਊ ਸਾਰੀ ਸੁਣੀ, ਉਹਨਾਂ ਨੇ ਨਾਮ ਇਹਨਾਂ ਦਾ ਲਿਆ ਸੀ ਕੁਲਾਰ ਦਾ, ਫਿਰ ਸਾਨੂੰ ਪਤਾ ਲੱਗਿਆ ਵੀ ਮਤਲਬ ਉਹੀ ਨੇ।
ਹਾਂ। ਹੂੰ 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 ਹੂੰ
ਤਾਂ ਅਸੀਂ ਉਹਨਾਂ ਨੂੰ ਫਿਰ ਕੱਲ੍ਹ ਰਾਬਤਾ ਕੀਤਾ ਉਹਨਾਂ ਨਾਲ, ਭਾਨੇ ਦਾ ਜਿਹੜਾ ਛੋਟਾ ਬ੍ਰਦਰ ਹੈ, ਅਤੇ ਉਹਨਾਂ ਨੂੰ ਅਸੀਂ ਕਿਹਾ ਵੀ ਸਾਡੇ ਨਾਲ ਚਾਰ ਸਾਲ ਹੋ ਗਏ ਐਵੇਂ ਇਹਨਾਂ ਦਾ ਰੌਲਾ ਪਿਆ ਨੂੰ, ਵੀ ਹੈ ਹੀ ਐਵੇਂ ਦੇ ਨੇ, ਵੀ ਭਾਨਾ ਰਿਸ਼ਵਤ ਨਹੀਂ ਮੰਗ ਸਕਦਾ, ਉਹ ਤਾਂ ਆਪ ਲੋਕਾਂ ਨੂੰ ਦਿੰਦੀ ਹੈ ਰਿਸ਼ਵਤ ਅੱਗੇ।
ਹੂੰ ਹੂੰ ਹੂੰ।
ਜਿਹੜਾ ਵੀ ਕੋਈ ਮੁਲਾਜ਼ਮ ਆਉਂਦਾ ਉਹ ਚਾਰ ਦਿਨ ਸਾਨੂੰ ਸੱਦਦਾ ਵੀ ਤੁਹਾਡਾ ਫੈਸਲਾ ਕਰਾ ਦਾਂਗੇ ਅਸੀਂ, ਤੁਸੀਂ ਆ ਜਾਓ, ਤੁਹਾਨੂੰ ਫੈਸਲਾ ਕਰਾ ਦਾਂਗੇ।
ਹਾਂ। ਹੂੰ
ਬਾਅਦ 'ਚ ਕੋਈ ਫੈਸਲਾ ਨਹੀਂ ਅਜੇ ਤੱਕ ਹੋਇਆ।
ਹੂੰ
ਸਾਡੇ ਕੋਲ ਤਾਂ ਕੁਛ ਨਹੀਂ ਹੈਗਾ, ਅਸੀਂ ਤਾਂ ਪੈਸੇ ਕਿਸੇ ਨੂੰ ਦੇਣ ਜੋਗੇ ਨਹੀਂ ਸੀ, ਨਾ ਸਾਡੇ ਕੋਲ ਹੈਗਾ ਹੀ ਸੀ ਵੀ ਅਸੀਂ ਕਿਸੇ ਨੂੰ ਪੈਸੇ ਦਿੰਦੇ, ਵੀ ਕੋਈ ਸਾਡੀ ਸੁਣਵਾਈ ਹੁੰਦੀ।
ਹੂੰ। ਜੀ।
ਸਾਡੇ ਕੋਲ ਤਾਂ ਨਹੀਂ ਹੀ, ਇਹ ਪਤਾ ਨਹੀਂ ਵੀ ਜਿਹੜਾ ਵੀ ਆਉਂਦਾ ਸੀ ਉਹੀ ਕਹਿ ਦਿੰਦੇ ਨੇ ਵੀ ਕਰਾ ਦਾਂਗੇ, ਮੁੜ ਕੇ ਕੋਈ ਫੈਸਲਾ ਨਹੀਂ ਹੋਇਆ ਸਾਡਾ।
ਹੂੰ। ਤੇ ਪੁਲਿਸ ਨੇ ਉਹਦੀ ਉਹਨੂੰ ਸੱਦ ਕੇ ਇੰਦਰਜੀਤ ਕੌਰ ਨੂੰ ਕਦੇ ਪੁੱਛਗਿੱਛ ਕੀਤੀ ਤੁਹਾਡੇ ਸਾਹਮਣੇ ਜਾਂ?
ਹਾਂਜੀ, ਪੁੱਛ ਗਿੱਛ ਕੀਤੀ ਸੀ ਜਦੋਂ ਡੀਐਸਪੀ ਬੈਂਸ ਸਾਹਿਬ ਸੀਗੇ, ਉਦੋਂ ਦਫ਼ਤਰ ਵੀ ਗਏ ਸੀ।
ਹੂੰ ਹੂੰ
ਹਾਈ ਕੋਰਟ ਨੇ ਉਹਨਾਂ ਨੂੰ ਆਰਡਰ ਕੀਤੇ ਸੀ ਵੀ ਤੁਸੀਂ ਜਾ ਕੇ ਉਹਨਾਂ ਦੀ ਮਤਲਬ ਬਣਾਓ ਵੀਡੀਓ ਸਾਰਾ ਕੁਛ, ਅਤੇ ਉਹਨਾਂ ਨੇ ਮਤਲਬ ਡੀਐਸਪੀ ਸਾਹਿਬ ਨੂੰ ਕੋਈ ਲਾਇਸੈਂਸ ਜਾਂ ਕੁਛ ਨਹੀਂ ਸੀ ਦਿੱਤਾ।
ਜੀ। ਹੂੰ
ਕਹਿੰਦੇ ਸੀ ਮੈਂ ਹਾਈ ਕੋਰਟ 'ਚ ਪੇਸ਼ ਕਰ ਦੂੰ, ਮਤਲਬ ਇਹਨਾਂ ਕੋਲ ਲਾਇਸੈਂਸ ਨਹੀਂ ਹੈਗਾ।
ਹੂੰ। ਕਿੰਨੇ ਵਾਰ ਬੁਲਾਇਆ ਸੀ ਉਹਨੂੰ ਇੰਦਰਜੀਤ ਕੌਰ ਨੂੰ?
ਇੰਦਰਜੀਤ ਕੌਰ ਨੂੰ ਬੁਲਾਇਆ ਤਾਂ ਕਈ ਵਾਰੀ ਸੀ, ਪਰ ਉਹ ਆਏ ਨਹੀਂ ਸੀ ਉੱਥੇ। ਇੱਕ ਵਾਰੀ ਆਏ ਸੀ ਮੁੱਲਾਂਪੁਰ।
ਮਤਲਬ ਇਹ ਜਦੋਂ ਦਾ ਪਰਚਾ ਹੋਇਆ ਦੋ ਹਜ਼ਾਰ ਉੱਨੀ ਦਾ, ਇੱਕ
ਹਾਂਜੀ, ਇੱਕ ਵਾਰੀ ਮੁੱਲਾਂਪੁਰ ਆਏ ਸੀ।
ਨਹੀਂ ਆਏ? ਨਹੀਂ।
ਨਾ, ਬਾਕੀ ਨਹੀਂ ਆਏ।
ਤੇ ਦਫ਼ਤਰ ਦੇ ਵਿੱਚ ਤੁਸੀਂ ਪਤਾ ਕੀਤਾ ਵੀ ਉੱਥੇ ਹੁੰਦੇ ਨੇ ਕਿ ਨਹੀਂ ਹੁੰਦੇ?
ਹਾਂਜੀ, ਦਫ਼ਤਰ 'ਚ ਅਸੀਂ ਕਿਸਾਨ ਯੂਨੀਅਨ ਨੂੰ ਲੈ ਕੇ ਗਏ ਸੀ ਨਾਲ।
ਹੂੰ।
ਵੀ ਉਦੋਂ ਵੀ ਅਸੀਂ ਕਹਿ ਕੇ ਸਾਰਾ ਮਤਲਬ ਬਹੁਤ ਮਿੰਨਤਾਂ ਕੀਤੀਆਂ ਸੀ ਵੀ ਸਾਡਾ ਕਰ ਦਿਓ ਫੈਸਲਾ, ਵੀ ਸਾਨੂੰ ਕੁਛ ਦੇ ਦਿਓ, ਅਸੀਂ ਔਖੇ ਹਾਂ ਬਹੁਤ।
ਹਾਂ। ਹੂੰ।
ਬੇਟਾ ਬਹੁਤ ਜ਼ਿਆਦਾ ਲੜਦਾ ਸੀ ਘਰੇ।
ਜੀ।
ਅਤੇ ਸਾਡਾ ਪਰਿਵਾਰ ਸਾਰਾ ਬੈਠਾ, ਸਾਰਿਆਂ ਨੂੰ ਪਤਾ ਵੀ ਜਿਹੜੇ ਹਾਲਾਤਾਂ 'ਚ ਅਸੀਂ ਹਾਂ।
ਹੂੰ।
ਉਹਨਾਂ ਨੇ ਮਤਲਬ ਨਹੀਂ, ਕਹਿੰਦੇ ਸੀ ਪਹਿਲਾਂ ਤੁਸੀਂ ਪਰਚਾ ਵਾਪਸ ਲਓ, ਫਿਰ ਅਸੀਂ ਕਰਾਂਗੇ।
ਵੀ ਰਾਜੀਨਾਮਾ ਕਰਾਂਗੇ।
ਹਾਂਜੀ, ਫਿਰ ਅਸੀਂ ਪਰਚਾ ਵਾਪਸ ਤਾਂ ਨਹੀਂ ਲਿਆ ਵੀ ਜਦੋਂ ਚਾਰ ਸਾਲ ਹੋ ਗਏ ਸਾਡਾ ਇਹਨੇ ਕੁਛ ਨਹੀਂ ਕੀਤਾ, ਵੀ ਅਸੀਂ ਜੋ ਵੀ ਵਾਪਸ ਲੈ ਲਾਂਗੇ ਫਿਰ ਇਹਨੇ ਕਰਨਾ ਕੁਛ ਨਹੀਂ ਸਾਡਾ।
ਹੂੰ। ਹੂੰ। ਤੇ ਜਿਹੜੇ ਦੂਜੇ ਦੋਨੇ ਪਰਿਵਾਰ ਨੇ ਜਿਨ੍ਹਾਂ ਦਾ ਸੱਠ ਲੱਖ ਰੁਪਈਆ ਮੋੜਨਾ, ਉਹਨਾਂ ਉਹਨਾਂ ਨੂੰ ਕੁਝ ਮੋੜਿਆ ਮੂੜਿਆ ਕਿ ਉਹਨਾਂ ਦਾ ਵੀ ਨਹੀਂ ਕੁਝ?
ਹਾਂਜੀ। ਨਹੀਂ ਜੀ, ਕਿਸੇ ਨੂੰ ਕੁਛ ਨਹੀਂ ਵਾਪਸ ਕੀਤਾ।
ਅੱਛਾ, ਉਹ ਵੀ ਵਿਚਾਰੇ ਮਗਰ ਮਗਰ ਤੁਰੇ ਫਿਰਦੇ।
ਉਹ ਵੀ ਐਂ ਅਸੀਂ ਜਿਵੇਂ ਅਸੀਂ ਸਾਰੇ ਇਕੱਠੇ ਹੀ ਜਾਂਦੇ ਹੁੰਦੇ ਹਾਂ, ਅਤੇ ਜਿਵੇਂ ਅਸੀਂ ਔਖੇ ਹਾਂ ਉਵੇਂ ਉਹ ਔਖੇ ਨੇ ਸਾਰੇ।
ਹੂੰ। ਹੂੰ। ਅੱਛਾ, ਨਾ ਇਹ ਲੇਡੀ ਪੇਸ਼ ਹੋ ਰਹੀ ਆ, ਨਾ ਪੁੱਛਗਿੱਛ ਚ ਉਵੇਂ ਕਰ ਰਹੀ ਆ, ਕੁਝ ਨਹੀਂ ਕਰ ਰਹੀ।
ਨਾ ਨਾ ਜੀ ਨਾ। ਹੁਣ ਮਤਲਬ ਉੱਥੇ ਉਹਨਾਂ ਨੇ ਹਾਈ ਕੋਰਟ 'ਚ ਮੈਡੀਸ਼ਨ 'ਚ ਸੱਦਿਆ ਸੀ, ਉੱਥੇ ਕਹਿ ਕੇ ਫੇਰ ਕੁਛ ਨਹੀਂ ਕੀਤਾ।
ਹੂੰ। ਹੂੰ। ਤੁਹਾਡੇ ਕੋਲ ਉਹਨਾਂ ਦਾ ਨੰਬਰ ਹੈਗਾ ਇੰਦਰਜੀਤ ਕੌਰ ਦਾ?
ਹਾਂ ਹਾਂਜੀ ਹੈਗਾ, ਹਾਂਜੀ ਦੇ ਦਾਂਗੇ।
ਤੁਸੀਂ ਦੇ ਸਕਦੇ ਹੋ ਸਾਨੂੰ? ਹਾਂ, ਆਪਾਂ ਇੱਕ ਵਾਰੀ ਕਾਲ ਕਰਕੇ ਦੇਖ ਲਈਏ ਉਹਨਾਂ ਨੂੰ, ਇੰਦਰਜੀਤ ਕੌਰ ਨੂੰ, ਜੇ ਤੁਹਾਡੇ ਕੋਲੇ ਹੈਗਾ।
ਹਾਂਜੀ ਕਰ ਕਰ ਲਓ।
ਤੁਹਾਡੇ ਨੰਬਰ ਯਾਦ ਆ ਕਿ ਕਿਵੇਂ ਆ?
ਨਹੀਂ, ਯਾਦ ਨਹੀਂ, ਫੋਨ 'ਚ ਨੰਬਰ।
ਹੁਣ ਤੁਸੀਂ ਲਾਸਟ ਵਾਰ ਉਹਨਾਂ ਨੂੰ ਕਦੋਂ ਕਾਲ ਕੀਤੀ ਆ? ਮਤਲਬ ਕਦੇ ਕਾਲ ਕਰਨ ਦੀ ਟਰਾਈ ਕੀਤੀ ਜਾਂ ਕੁਛ, ਜਾਂ ਕੋਈ ਤੁਹਾਡਾ ਮੈਸੇਜ ਹੋਇਆ ਹੋਵੇ ਜਾਂ ਕੁਛ ਕਿਵੇਂ, ਕਿ ਕੇਸ ਤੋਂ ਬਾਅਦ ਤੁਸੀਂ ਕਦੇ ਰਾਬਤਾ ਹੀ ਨਹੀਂ ਕੀਤਾ ਉਹਨਾਂ?
ਜੀ। ਨਹੀਂ ਜੀ, ਕੇਸ ਤੋਂ ਬਾਅਦ ਵੀ ਰਾਬਤਾ ਅਸੀਂ ਕਈ ਵਾਰੀ ਕੀਤਾ, ਮਤਲਬ ਉਹ ਉਸ ਗੱਲ 'ਤੇ ਆਉਂਦੇ ਹੀ ਨਹੀਂ ਹੈਗੇ ਨਾ।
ਹੂੰ। ਹੂੰ। ਤੇ ਉਹਨਾਂ ਦੇ ਨਾਲ ਜਿਹੜਾ ਇਹ ਇਮੀਗ੍ਰੇਸ਼ਨ ਸੈਂਟਰ ਆ, ਕੌਣ ਕੌਣ ਚਲਾਉਂਦਾ ਗਾ? ਇੱਕ ਤਾਂ ਉਹ ਇੰਦਰਜੀਤ ਕੌਰ ਖੁਦ ਚਲਾਉਂਦੇ ਨੇ, ਹੋਰ ਕੌਣ ਚਲਾਉਂਦਾ ਜੀ?
ਹਾਂਜੀ, ਉਹਨਾਂ ਦੇ ਬ੍ਰਦਰ ਮਦਰ ਬੈਠੀ ਹੁੰਦੀ ਉੱਥੇ, ਫਾਦਰ ਵੀ, ਸਾਰਾ ਪਰਿਵਾਰ ਹੀ ਬਹਿੰਦਾ।
ਹੂੰ। ਉਹ ਸਾਰਿਆਂ ਦਾ ਨਾਮ ਪਰਚੇ 'ਚ ਸ਼ਾਮਲ ਹੈ?
ਪਰਚੇ 'ਚ ਹਰਪ੍ਰੀਤ ਸਿੰਘ, ਤੇਜਾ ਸਿੰਘ ਉਹਨਾਂ ਦਾ ਫਾਦਰ ਹੈ, ਮਦਰ ਦਾ ਨਹੀਂ ਹੈਗਾ, ਇੱਕ ਹਰਪ੍ਰੀਤ ਸਿੰਘ ਮਲੋਹ ਦਾ ਸੀ, ਉਹਨਾਂ ਦਾ ਨਾਮ ਅਤੇ ਇੰਦਰਜੀਤ ਕੌਰ।
ਹਾਂਜੀ। ਹਾਂ ਹਾਂ। ਹੂੰ, ਉਹਨਾਂ ਦਾ ਨਾਮ ਸ਼ਾ ਉਹਨਾਂ ਦਾ ਨਾਮ ਸ਼ਾਮਲ। ਹਾਂ, ਉਹਨਾਂ ਦਾ ਨਾਮ ਸ਼ਾਮਲ।
ਹਾਂਜੀ।
ਹੂੰ। ਤੁਸੀਂ ਮੈਨੂੰ ਉਹਨਾਂ ਦਾ ਨੰਬਰ ਦਿਓ, ਆਪਾਂ ਇੱਕ ਵਾਰ ਪੁੱਛ ਕੇ ਦੇਖ ਲੈ। ਤੇ ਜਦੋਂ ਦਾ ਇਹ ਮਾਮਲਾ ਚੱਲਿਆ, ਉਹਨਾਂ ਨੇ ਕੋਈ ਰਾਬਤਾ ਵਗੈਰਾ ਕਰਿਆ?
ਹਾਂਜੀ। ਹਾਂਜੀ, ਰਾਬਤਾ ਕਰਦੇ ਨੇ, ਦੋ ਤਿੰਨ ਵਾਰੀ ਉਹਨਾਂ ਨੇ ਕੀਤਾ, ਪਰ ਉਹਨਾਂ ਨੇ ਕੀਤਾ ਕੁਛ ਨਹੀਂ ਗਾ।
ਹੂੰ। ਹੂੰ।
ਜੇ ਆਪਾਂ ਕਹਿ ਦਈਏ ਵੀ ਰਾਬਤਾ ਕਰਕੇ ਉਹਨੇ ਸਾਨੂੰ ਕੋਈ ਪੈਸਾ ਦਿੱਤਾ ਜਾਂ ਸਾਡਾ ਕੋਈ ਕੰਮ ਸੈੱਟ ਕੀਤਾ, ਕਰਿਆ ਕੁਛ ਨਹੀਂ ਆ।
ਹੂੰ। ਹੂੰ।
ਸਿਰਫ ਫੋਨ 'ਤੇ ਹੀ ਹੈ ਵੀ ਹਾਂ ਮੈਂ ਕਰ ਦੂੰ, ਮੈਂ ਕਰ ਦੂੰ, ਬਸ ਪਰਚਾ ਵਾਪਸ ਲਓ ਮੈਂ ਤੁਹਾਡਾ ਕਰ ਦੂੰ। ਪਰਚੇ ਤਾਂ ਇੱਥੇ ਬਹੁਤ ਨੇ ਜੀ, ਹੋਰ ਵੀ ਹੈਗੇ ਨੇ।
ਹੂੰ। ਹੂੰ। ਤੁਸੀਂ ਨੰਬਰ ਦੇ ਸਕਦੇ ਹੋ ਮੈਨੂੰ?
ਹਾਂਜੀ।
ਇੱਕ ਮਿੰਟ, ਮੈਨੂੰ ਦਿਖਾ ਦਿਓ, ਮੈਂ ਇਦਾਂ ਹੀ ਲਗਾ ਲੈਣਾ। ਇਹ ਵਾਲਾ ਇਕਿਆਸੀ ਵਾਲਾ ਨੰਬਰ ਆ।
ਹਾਂਜੀ, ਇਕਿਆਸੀ।
ਹੈਲੋ।
ਹੈਲੋ, ਹਾਂਜੀ, ਇੰਦਰਜੀਤ ਕੌਰ ਜੀ ਬੋਲ ਰਹੇ ਨੇ?
ਹਾਂਜੀ।
ਹਾਂਜੀ, ਮੈਂ ਪੱਤਰਕਾਰ rattan deep Singh dhaliwal ਗੱਲ ਕਰ ਰਿਹਾ ਜੀ।
ਹਾਂਜੀ।
ਆ ਸਾਡੇ ਕੋਲੇ ਜੀ ਇੱਕ ਮਾਮਲਾ ਆਇਆ ਹੈਗਾ ਮਹਿਲ ਕਲਾਂ ਤੋਂ ਜੀ, ਅਮਰਜੀਤ ਕੌਰ ਨੇ ਜੀ।
ਹੂੰ ਹੂੰ।
ਹਾਂ, ਤੁਸੀਂ ਜੀ ਉਹਨਾਂ ਦੇ ਬੇਟੇ ਤੋਂ ਮਤਲਬ ਕੋਈ ਪ੍ਰੋਮਿਸ ਵਗੈਰਾ ਕਰਿਆ ਹੋਣਾ ਜੀ?
ਸਰ, ਇਹ ਕੋਰਟ ਦੇ ਵਿੱਚ ਮੈਟਰ ਹੈ ਜੀ, ਉੱਥੇ ਤੁਸੀਂ ਕੋਰਟ 'ਚ ਗੱਲ ਕਰ ਲਓ।
ਮਤਲਬ ਤੁਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ? ਚਲੋ, ਇਹ ਤੁਸੀਂ ਦੇਖ ਲਿਆ ਤੁਹਾਡੇ ਸਾਹਮਣੇ, ਇਹੀ ਸੀ ਇੰਦਰਜੀਤ ਕੌਰ।
ਹਾਂਜੀ ਹਾਂ, ਬਸ ਐਵੇਂ ਹੀ ਕਰਦੇ ਨੇ।
ਹੂੰ ਹੂੰ ਵੀ ਕੋਰਟ 'ਚ ਸਾਡਾ ਮੈਟਰ 'ਚ ਮਤਲਬ ਕੋਈ ਮਤਲਬ ਗੱਲ ਨਹੀਂ ਸੁਣਦੇ।
ਕੋਰਟ 'ਚ ਮੈਟਰ ਚੱਲਦਾ ਸਾਡਾ। ਨਾ, ਕਿਸੇ ਦੀ ਕੋਈ ਗੱਲ ਨਹੀਂ ਸੁਣਨੀ।
ਹੂੰ
ਸਾਡਾ ਕੋਰਟ 'ਚ ਮੈਟਰ ਹੈ ਬਸ।
ਹੂੰ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਜੋ ਆ ਭਾਨੇ ਸਿੱਧੂ ਨਾਲ ਜੋ ਕੁਝ ਹੋਇਆ, ਜਿਵੇਂ ਇਹ ਇਹਨਾਂ ਨੇ ਇਹਨਾਂ ਨੇ ਆਰੋਪ ਲਾਇਆ ਵੀ ਦਸ ਹਜ਼ਾਰ ਰੁਪਿਆ ਮੰਗਿਆ?
ਇਹ ਗਲਤ। ਹੂੰ। ਉਹ ਤਾਂ ਕਿਸੇ ਨੂੰ ਦਸ ਪੈਸੇ ਨਹੀਂ ਜੀ ਦਿੰਦੀ। ਦਸ ਹਜ਼ਾਰ ਭਾਨੇ ਸਿੱਧੂ ਤੇ ਤਾਂ ਗਲਤ ਆਰੋਪ ਲਾਏ ਨੇ ਉਹਨਾਂ ਨੇ।
ਹੂੰ
ਇਹਨਾਂ ਨੇ ਗਲਤ ਕਰਿਆ। ਉਹਨਾਂ ਨੂੰ ਐ ਸੀ ਨਾ ਵੀ ਜਿਵੇਂ ਸਾਡੇ ਵਰਗੇ ਸਾਰੇ ਲੋਕ ਭੋਲੇ ਭਾਲੇ ਫਸਾ ਲੈਂਦੇ ਨੇ, ਵੀ ਐਵੇਂ ਮਤਲਬ ਉਹਨਾਂ ਨੇ ਇਹਨੂੰ ਫਸਾ ਲਿਆ ਵੀ ਚਲੋ ਵੀ ਇਹਦੇ ਤੇ ਕਰਵਾ ਲਓ।
ਹਾਂ, ਹੂੰ ਹੂੰ
ਤਾਂ ਕਰਕੇ ਪੈਸੇ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਲੋਕਾਂ ਦੇ ਖਾਧੇ ਹੋਏ ਨੇ।
ਹੂੰ ਤੇ ਜੋ ਜਿਵੇਂ ਭਾਨਾ ਕੰਮ ਕਰ ਰਿਹਾ ਸੀ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਵੀ
ਉਹਨਾਂ ਨੂੰ ਅਸੀਂ ਬਹੁਤ ਵਧੀਆ ਦੇਖਦੇ ਸੀ। ਸਾਨੂੰ ਐ ਅਸੀਂ ਵੀ ਕਹਿੰਦੇ ਸੀ ਵੀ ਅਸੀਂ ਜਾਵਾਂਗੇ, ਅਸੀਂ ਜਿਹਨੂੰ ਪੁੱਛਦੇ ਸੀ ਉਹ ਕਹਿੰਦੇ ਕੋਰਟ 'ਚ ਤੁਹਾਡਾ ਚੱਲਦਾ ਵੀ ਇਹਦੇ ਕਰਕੇ ਨਹੀਂ ਹੋਣਾ ਕੁਛ ਵੀ।
ਹੂੰ ਹੂੰ
ਇਹ ਜਿਵੇਂ ਹੁਣ ਇਹਨਾਂ ਨੇ ਕਹਿ ਤਾ ਇੰਦਰਜੀਤ ਨੇ ਵੀ ਕੋਰਟ 'ਚ ਚੱਲਦਾ, ਹਾਂ ਬਸ ਇਵੇਂ ਕਰਕੇ ਹੀ ਸਾਰੇ ਫਿਰ ਉਹ ਹੋ ਜਾਂਦਾ।
ਵੀ ਕੋਰਟ ਚੱਲਦਾ, ਹਾਂ ਵੀ ਮੈਂ ਹੂੰ ਹੂੰ
ਅਸੀਂ ਭਾਨਾ ਜੀ ਕੋਲ ਜਾਣਾ ਸੀ ਬਸ, ਹੁਣ ਕਹਿੰਦੇ ਸੀ ਵੀ ਸਾਡਾ ਉੱਧਰ ਨਹੀਂ ਨਿਬੜਦਾ, ਵੀ ਇਹਨਾਂ ਨੂੰ ਪੁੱਛਦੇ ਵੀ ਸਾਨੂੰ ਪੈਸੇ ਦਵਾ ਦੇਣ।
ਹੂੰ ਮਤਲਬ ਇਹ ਤਾਂ ਗੱਲ ਵੀ ਨਹੀਂ ਕਰਦੇ ਵੀ ਮੈਂ ਮੈਂ ਸਹੀ ਆ, ਚਲੋ ਗਲਤ ਤਾਂ ਉਹਨਾਂ ਨੇ ਕੀ ਕਹਿਣਾ, ਕੁਛ ਨਹੀਂ ਗੱਲ ਕਰਦੇ।
ਨਾ ਜੀ ਨਾ, ਨਾ, ਨਾ ਜੀ ਨਾ, ਹੂੰ ਨਾ,
ਹੂੰ ਪਰ ਜੋ ਲੋਕ ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ, ਤੁਸੀਂ ਇਹ ਸੋਸ਼ਲ ਮੀਡੀਆ ਦੀ ਦੇਖ ਖਬਰਾਂ ਦੇਖਦੇ ਹੋਵੋਗੇ ਚੌਵੀ ਘੰਟੇ, ਵੀ ਜਿਵੇਂ ਹੁਣ ਭਾਨੇ ਵਾਲਾ ਤਰੀਕਾ ਸੀ, ਜਿਵੇਂ ਉਹ ਫੋਨ ਲਾ ਕੇ ਬਹੁਤ ਸਾਰੇ ਲੋਕ ਕਹਿ ਰਹੇ ਹੈ ਵੀ ਉਹਦਾ ਤਰੀਕਾ ਥੋੜਾ ਜਿਹਾ ਗਲਤ ਸੀ, ਤੁਹਾਨੂੰ ਕੀ ਲੱਗਦਾ?
ਕੋਈ ਗੱਲ ਨਹੀਂ ਕਰਨੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਤੁਸੀਂ ਤਾਂ ਹੁਣ ਇੰਨੇ ਸਾਲਾਂ ਤੋਂ ਪੀੜਤ ਹੋ ਇੱਕ ਹਿਸਾਬ ਦੇ ਇਸ ਮਾਮਲੇ ਨਾਲ, ਉਹ ਤਰੀਕਾ ਤੁਹਾਨੂੰ ਭਾਨੇ ਵਾਲਾ ਸਹੀ ਲੱਗਦਾ?
ਹਾਂਜੀ ਹਾਂ। ਮਤਲਬ ਉਹ ਗੱਲ ਹੀ ਥੋੜ੍ਹੀ ਜਿਹੀ ਜਿਨ੍ਹਾਂ ਨਾਲ ਇਹਨਾਂ ਨਾਲ ਗੱਲ ਕਰਕੇ ਇਹਨਾਂ ਦਾ ਰੌਲਾ ਪਿਆ, ਇਹ ਜਿਹੜੇ ਅੱਗੋਂ ਲੇਡੀ ਹੈ ਉਹ ਵੀ ਐਵੇਂ ਹੀ ਬੋਲਦੇ ਨੇ।
ਹੂੰ
ਉਹ ਕਿਸੇ ਦੀ ਗੱਲ ਕਿਸੇ ਦੀ ਨਹੀਂ ਸੁਣਨਗੇ।
ਹੂੰ
ਤੁਸੀਂ ਜਾਓਗੇ ਤਾਂ ਉਹ ਆਪਣੀ ਗੱਲ ਹੀ ਕਰਨਗੇ ਅੱਗੋਂ।
ਹੂੰ
ਚਲੋ ਠੀਕ ਹੈ, ਥੋੜ੍ਹੀ ਜਿਹੀ ਹੋ ਜਾਂਦੀ ਹੈ।
ਹੂੰ
ਜੇ ਭਾਨਾ ਜੀ ਨੇ ਕੁਛ ਕਿਹਾ ਹੋਊਗਾ ਜਾਂ ਕੁਛ ਵੀ ਹੈ ਵੀ ਨਹੀਂ, ਉਹ ਲੋਕਾਂ ਦਾ ਭਲਾ ਕਰਦੇ ਨੇ।
ਹੂੰ ਹੂੰ
ਜਿਹੜੇ ਬੰਦੇ ਨੇ ਪੈਸੇ ਲੈਣੇ ਉਹਨੂੰ ਗੁੱਸਾ ਆਉਂਦਾ ਹੀ ਹੈ ਵੀ ਸਾਡਾ ਇੰਨਾ ਪੈਸਾ, ਜਿਵੇਂ ਸਾਡੇ ਵਰਗੇ ਜਾ ਕੇ ਰੋਣਗੇ ਵੀ ਅਸੀਂ ਔਖੇ ਹਾਂ, ਅਤੇ ਐਟੋਮੈਟਿਕ ਹੀ ਸਾਰਿਆਂ ਨੂੰ ਹੋ ਜਾਂਦਾ ਵੀ ਜਦੋਂ ਬੰਦਾ ਔਖਾ ਚਲੋ ਆਪਾਂ ਇਹਦੀ ਹੈਲਪ ਕਰ ਦਿੰਦੇ ਹਾਂ।
ਹੂੰ ਜੀ ਜੀ ਹੂੰ ਹੂੰ
ਅਸੀਂ ਵੀ ਉਮੀਦ 'ਤੇ ਹੀ ਹਾਂ ਵੀ ਹੁਣ ਚਲੋ ਜੇ ਸਾਡੀ ਵੀ ਕੋਈ ਹੈਲਪ ਹੋ ਜੂ, ਤੁਹਾਨੂੰ ਸਾਨੂੰ ਥੋੜ੍ਹੇ ਬਹੁਤੇ ਪੈਸੇ ਮਿਲ ਜਾਣਗੇ।
ਹੂੰ ਜੀ।
ਜਿਵੇਂ ਬਹੁਤ ਸਾਰੇ ਲੋਕ ਸਾਹਮਣੇ ਆ ਰਹੇ ਆ ਜਿਨ੍ਹਾਂ ਨਾਲ ਧੋਖਾਧੜੀ ਹੋਈ ਹੈ, ਕੋਈ ਭਾਨੇ ਕੋਲੇ ਗਿਆ, ਕੋਈ ਪੁਲਿਸ, ਜਿਵੇਂ ਤੁਹਾਡਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ, ਕੋਈ ਹਜੇ ਪੁਲਿਸ ਕੋਲੇ ਦਰਖਾਸਤਾਂ ਪੰਨਾ, ਬਹੁਤ ਕੁਝ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪੰਜਾਬ ਸਰਕਾਰ ਨੂੰ ਜੋ ਮੌਜੂਦਾ ਗਈ ਜਾਂ ਪਹਿਲਾਂ ਵਾਲੀਆਂ ਸੀ, ਤੁਹਾਨੂੰ ਕੀ ਲੱਗਦਾ ਇਹ 'ਤੇ ਕਿਹੋ ਜਿਹਾ ਸਿਸਟਮ ਹੋਣਾ ਚਾਹੀਦਾ? ਠੀਕ ਹੈ, ਗਏ ਤਾਂ ਤੁਸੀਂ ਆਪ, ਤੁਹਾਨੂੰ ਇਹ ਲੱਗਦਾ ਵੀ ਤੁਹਾਡਾ ਵੀ ਕਿਤੇ ਨਾ ਕਿਤੇ ਕਸੂਰ ਆ ਵੀ ਤੁਸੀਂ ਵੀ ਗਏ ਹੋ ਪੈਸੇ ਲੈ?
ਅਸੀਂ ਸਾਡਾ ਵੀ ਕਸੂਰ ਹੈ, ਅਸੀਂ ਜਾ ਕੇ ਪੈਸੇ ਦਿੱਤੇ ਨੇ।
ਹੂੰ
ਚਲੋ ਜੇ ਹੁਣ ਮਤਲਬ ਆਪਾਂ ਪੈਸੇ ਦੇ ਦਿੱਤੇ, ਗਲਤੀ ਮੰਨਦੇ ਹਾਂ ਅਸੀਂ ਵੀ ਪੈਸੇ ਦਿੱਤੇ ਸੀ।
ਜੀ।
ਜੇ ਮਤਲਬ ਕੋਈ ਪ੍ਰਸ਼ਾਸਨ ਸਾਡੀ ਹੈਲਪ ਕਰਦਾ ਤਾਂ ਚਾਰ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਅਸੀਂ ਮਤਲਬ ਘਰੋਂ ਬੇਘਰ ਹੋਣ ਵਾਲੇ ਹੋਏ ਪਏ ਹਾਂ, ਘਰ 'ਤੇ ਲੋਨ ਆ, ਜ਼ਮੀਨ ਰਹੀ ਨਹੀਂ ਕੋਲ।
ਹੂੰ ਜੀ।
ਜੇ ਸਾਡੀ ਹੈਲਪ ਕਰਦੇ, ਜਿਵੇਂ ਹੁਣ ਸਾਡਾ ਇੰਨਾ ਪੈਸਾ ਸੀ, ਚਲੋ ਸਾਨੂੰ ਕੁਛ ਪੈਸਾ ਦਵਾ ਦਿੰਦੇ।
ਹੂੰ ਹੂੰ ਜੀ।
ਜੇ ਪ੍ਰਸ਼ਾਸਨ ਕਰਦਾ ਤਾਂ ਮਤਲਬ ਤਾਂ ਹੀ ਹੋਣਾ ਸੀ ਨਾ।
ਹੂੰ ਮਤਲਬ ਜਿਹੜੇ ਕੰਮ ਲਈ ਪ੍ਰਸ਼ਾਸਨ ਬਣਿਆ ਹੈਗਾ ਉਹ ਕੰਮ ਨਹੀਂ ਹੋ ਰਿਹਾ।
ਹਾਂਜੀ ਹਾਂ।
ਹੂੰ
ਮਤਲਬ ਹੁਣ ਚਾਰ ਸਾਲ ਤਾਂ ਮਾਨਯੋਗ ਅਦਾਲਤ ਤੇ ਮਤਲਬ ਇੱਕ ਜ਼ਮਾਨਤ, ਇੱਕ ਨੇ ਇੰਨਾ ਫਰਾਡ ਕੀਤਾ ਹੋਇਆ, ਉਹਦੀ ਜ਼ਮਾਨਤ ਨਹੀਂ ਕੈਂਸਲ ਹੋਈ ਅਤੇ ਅਸੀਂ ਧੱਕੇ ਖਾਈ ਜਾਂਦੇ ਹਾਂ।
ਜੀ। ਜੀ। ਹੂੰ ਜੀ।
ਜ਼ਮਾਨਤ ਕੈਂਸਲ ਹੁੰਦੀ ਤਾਂ ਕੋਈ ਸਾਨੂੰ ਮਤਲਬ ਉਹਨੂੰ ਕੋਈ ਅਰੈਸਟ ਕਰਦੇ ਜਾਂ ਕੁਛ ਹੁੰਦਾ ਤਾਂ ਹੀ ਸਾਨੂੰ ਕੁਛ ਮਿਲਦਾ।
ਹੂੰ ਤੇ ਜਿਹੜੀਆਂ ਤੁਹਾਡੇ ਬੱਚੇ ਬਾਹਰ ਜਾਂਦੇ ਨੇ ਜਾਂ ਹੋਰ, ਉਹ ਸਾਰੇ ਪ੍ਰੂਫ ਹੈਗੇ ਤੁਹਾਡੇ ਕੋਲ, ਟਿਕਟਾਂ ਟੁਕਟਾਂ?
ਹਾਂਜੀ ਹਾਂ, ਸਾਰੇ ਪ੍ਰੂਫ ਨੇ।
ਹੂੰ, ਉਹ ਕਿਹੜੀ ਕਿਹੜੀ ਕੰਟਰੀ ਗਏ ਸੀਗੇ?
ਉਹ ਮਲੇਸ਼ੀਆ, ਸਿੰਗਾਪੁਰ, ਥਾਈਲੈਂਡ।
ਉਹ ਇੰਦਰਜੀਤ ਕੌਰ ਹੀ ਭੇਜਦੀ ਆ?
ਹਾਂਜੀ।
ਉਹ ਕਿਉਂ, ਉੱਥੇ ਕਿਉਂ?
ਉਹ ਮਤਲਬ ਵੀ ਟਰੈਵਲ ਹਿਸਟਰੀ ਬਣ ਜੂਗੀ ਬੱਚਿਆਂ ਦੀ, ਫਿਰ ਅੱਗੇ ਪੁੱਛ ਗਿੱਛ ਘੱਟ ਹੋਊਗੀ,
ਹੂੰ
ਤਾਂ ਭੇਜੇ ਸੀ।
ਹੂੰ
ਬਾਅਦ 'ਚ ਜਦੋਂ ਉਹਨਾਂ ਨੇ ਦੂਸਰੀ ਵਾਰੀ ਭੇਜੇ, ਉਦੋਂ ਉਹਨਾਂ ਨੇ ਭੇਜੇ ਵੀ ਮੇਰਾ ਉੱਥੇ ਅੱਗੇ ਮਲੇਸ਼ੀਆ ਦੇ ਵਿੱਚ ਕਿਸੇ ਨਾਲ ਸੈਟਅਪ ਹੋਈ ਹੈ ਵੀ ਉਹ ਅੱਗੋਂ ਅਮਰੀਕਾ ਭੇਜ ਦੇਣਗੇ।
ਹਾਂ, ਅੱਛਾ, ਉਹ ਫਿਰ ਤੁਹਾਡਾ ਬੇਟਾ ਕਿੱਥੇ ਜਾਂਦਾ ਹੈਗਾ, ਕਿਹੜੀ ਕੰਟਰੀ ਜਾਂਦਾ ਉਦੋਂ?
ਉਹ ਮਲੇਸ਼ੀਆ ਗਏ ਸੀ, ਫਿਰ ਅਸੀਂ ਆਪ ਵਾਪਸ ਮੰਗਾਏ ਸੀ ਨਾ, ਇਹਨੇ ਤਾਂ ਬਾਅਦ 'ਚ ਫੋਨ ਹੀ ਨਹੀਂ ਚੁੱਕੇ।
ਹਾਂ। ਹੂੰ ਤੇ ਉਹ ਜਿਹਦੇ ਨਾਲ ਗਾਂਹ ਰਾਬਤਾ ਹੋਇਆ ਸੀ ਉਹਦੇ ਨਾਲ ਤੁਹਾਡਾ ਕੋਈ?
ਉਹਦੇ ਨਾਲ ਨਹੀਂ ਸਾਡਾ ਕੋਈ ਰਾਬਤਾ ਨਹੀਂ ਹੋਇਆ।
ਅਮਰਜੀਤ ਜੀ, ਇੱਕ ਹੋਰ ਮੇਰਾ ਸਵਾਲ ਆ ਵੀ ਜਿਹੜੇ ਪੈਸੇ ਤੁਹਾਡੇ ਵਾਪਸ ਨਹੀਂ ਹੋ ਰਹੇ ਜਾਂ ਇਹ ਧੋਖਾਧੜੀ ਦਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਪੈਸੇ ਨਾ ਦੇਣ ਦਾ ਕਾਰਨ ਕੋਈ ਹੋਰ ਵੱਡਾ ਕਾਰਨ ਵੀ ਹੋ ਸਕਦਾ ਜਾਂ ਕਿਸੇ ਨਾਲ ਉਹਨਾਂ ਦੀ ਅਟੈਚਮੈਂਟ ਜਾਂ ਉਹੋ ਜਿਹੀ ਗੱਲਬਾਤ?
ਹਾਂਜੀ ਹਾਂਜੀ। ਸਰ ਦੇਖੋ, ਇਹਨਾਂ ਦਾ ਕੋਈ ਪੋਲੀਟੀਕਲ ਪਿੱਛੇ ਹੱਥ ਹੋ ਸਕਦਾ ਜਿਹੜਾ, ਨਹੀਂ ਤਾਂ ਆਮ ਇੱਕ ਲੇਡੀ ਹੋਵੇ ਤਾਂ ਉਹ ਇੰਨਾ ਪੈਸਾ ਨਹੀਂ ਰੱਖ ਸਕਦੀ ਹੈਗੀ।
ਹੂੰ
ਆਪਾਂ ਪੁਲਿਸ ਤੋਂ, ਜਿਹੜੀਆਂ ਸਾਡੇ ਵਰਗੀਆਂ ਲੇਡੀ ਨੇ ਕਿੰਨਾ ਡਰਦੀਆਂ ਨੇ ਵੀ ਪੁਲਿਸ ਪੈ ਗਈ ਜਾਂ ਕੋਈ ਪੇ ਪਰਚਾ ਹੋ ਗਿਆ ਸਾਡੇ 'ਤੇ, ਮਤਲਬ ਉਹ ਨਹੀਂ ਡਰਦੇ ਕਿਸੇ ਕੋਲੋਂ ਵੀ, ਉਹਨਾਂ ਦੇ ਮਗਰ ਕੋਈ ਸਪੋਰਟ ਹੈਗੀ ਹੈ।
ਹੂੰ ਮਤਲਬ ਤੁਹਾਡੇ ਇਹ ਸੁਣਨ ਚ ਆਇਆ?
ਹਾਂਜੀ, ਸਾਡੇ ਸੁਣਨ 'ਚ ਆਇਆ ਵੀ ਉਹਨਾਂ ਦੇ ਮਗਰ ਕੋਈ ਸਪੋਰਟ ਹੈਗੀ, ਜਿਹੜਾ ਮਤਲਬ ਉਹ ਨਹੀਂ ਆਉਂਦੇ ਹੈਗੇ ਕਿਸੇ ਦੇ ਵੀ, ਕੋਈ ਗੱਲ ਹੀ ਨਹੀਂ ਸੁਣਦੇ ਕਿਸੇ ਦੀ।
ਹੂੰ ਤੇ ਉਹ ਮਤਲਬ ਉਹ ਕੋਈ ਲੀਡਰ ਦੀ ਸਪੋਰਟ ਆ।
ਹਾਂਜੀ, ਕਿਸੇ ਦੀ ਸਪੋਰਟ ਹੈ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਜੀ, ਸੋ ਇਹ ਜਿਹੜੀ ਸਾਰੀ ਗੱਲਬਾਤ ਆ ਤੁਸੀਂ ਅਮਰਜੀਤ ਕੌਰ ਦੀ ਮਹਿਲ ਕਲਾਂ ਤੋਂ ਇਹ ਸੁਣੀ ਆ, ਤੇ ਅਸੀਂ ਫੋਨ ਵੀ ਲਾਇਆ ਇੰਦਰਜੀਤ ਕੌਰ ਨੂੰ, ਸੋ ਉਹਨਾਂ ਦਾ ਜਵਾਬ ਦੇਖ ਲਓ ਵੀ ਉਹਨਾਂ ਨੇ ਆਪਦਾ ਪੱਖ ਵੀ ਨਹੀਂ ਰੱਖਿਆ, ਉਹਨਾਂ ਨੇ ਸਿੱਧਾ ਹੀ ਕਹਿਤਾ ਸਪਸ਼ਟ ਮਤਲਬ ਵੀ ਸਾਡਾ ਕੋਰਟ ਦੇ ਵਿੱਚ ਚੱਲ ਰਿਹਾ। ਠੀਕ ਆ, ਉਹਨਾਂ ਦਾ ਕਹਿਣਾ ਵੀ ਠੀਕ ਆ ਵੀ ਕੋਰਟ ਦੇ ਵਿੱਚ ਚੱਲ ਰਿਹਾ, ਪਰ ਕਿਤੇ ਨਾ ਕਿਤੇ ਜਦੋਂ ਐਡਾ ਵੱਡਾ ਮਾਮਲਾ ਹੈਗਾ ਤਾਂ ਉੱਥੇ ਜਦੋਂ ਇਹਨਾਂ ਦਾ ਹੁਣ ਪਚਵੰਜਾ ਲੱਖ ਰੁਪਈਆ ਤੇ ਇੱਕ ਦੂਜਾ ਪਰਿਵਾਰ ਆ ਉਹਨਾਂ ਦਾ ਸੱਠ ਲੱਖ ਰੁਪਈਆ, ਇੱਕ ਕਰੋੜ ਤੇ ਪੰਦਰਾਂ ਲੱਖ ਦੀ ਠੱਗੀ ਦਾ ਮਾਮਲਾ, ਚਾਰ ਸੌ ਵੀਹ ਦਾ ਪਰਚਾ ਜਿਹੜਾ ਇੰਦਰਜੀਤ ਕੌਰ ਦੇ ਨਾਮ ਤੇ ਆ। ਇਹ ਤਾਂ ਹਜੇ ਇੱਕ ਪਰਚਾ ਗਾ, ਜਿਹੜੇ ਹੋਰ ਕਿੰਨੇ ਸਾਰੇ ਹਜੇ ਪਰਚੇ ਜਾਂ ਕਿੰਨੀਆਂ ਸਾਰੀਆਂ ਹਜੇ ਗੱਲਾਂ ਸਾਹਮਣੇ ਆਉਣੀਆਂ ਗੀਆਂ, ਉਹਦਾ ਜਵਾਬਦੇਹ ਕੌਣ ਆ ਤੇ ਵੱਡਾ ਪ੍ਰਸ਼ਨ ਚਿੰਨ੍ਹ ਆ। ਸੋ ਇਹ ਕੇਸ ਸੀਗਾ ਜਿਹੜਾ ਮੁੱਖ ਤੌਰ ਦੇ ਉੱਤੇ ਭਾਨੇ ਦਾ ਜਿਹੜਾ ਜ਼ਮਾਨਤ ਆ, ਜਿਹਨੇ ਜ਼ਮਾਨਤ ਦੀ ਆਪਾਂ ਕਹਿ ਦਈਏ ਧਰਾਤਲ ਆ, ਉਹ ਮਜ਼ਬੂਤ ਕੀਤੀ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਮੁਲਾਕਾਤ ਦੇ ਵਿੱਚ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।